ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਇੱਕ ਮਰੀਜ਼ ਨੂੰ ਉਸਦੇ ਸਾਥੀ ਨੇ ਮੋਢਿਆਂ ਦੇ ਉੱਤੇ ਚੱਕਿਆ ਹੋਇਆ ਹੈ ਤੇ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਆਇਆ ਹੋਇਆ ਹੈ। ਦਰਅਸਲ ਇਹ ਵੀਡੀਓ ਗੁਰੂ ਨਗਰੀ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਹਸਪਤਾਲ ਦੇ ਵਿੱਚ ਜਦ ਮਰੀਜ਼ ਨੂੰ ਲਿਆਂਦਾ ਗਿਆ, ਗਲੂਕੋਸ ਉਸ ਤੇ ਲੱਗਾ ਹੋਇਆ ਹੈ ਤੇ ਜਦ ਪਰਿਵਾਰਕ ਮੈਂਬਰਾਂ ਨੇ ਮਰੀਜ਼ ਦੇ ਲਈ ਹਸਪਤਾਲ ਦੇ ਸਟਾਫ ਤੋਂ Wheel Chair ਦੀ ਮੰਗ ਕੀਤੀ ਤਾਂ ਜਦ ਉਸ ਨੂੰ ਇੱਕ ਵਾਰ ਕਿਹਾ, ਦੋ ਵਾਰ ਕਿਹਾ, ਤੀਜੀ ਵਾਰ ਕਹਿਣ ਦੇ ਉੱਤੇ ਵੀ Wheel Chair ਨਾ ਮਿਲੀ ਤਾਂ ਹਾਰ ਕੇ ਉਸ ਮਰੀਜ਼ ਨੂੰ ਉਸਦੇ ਸਾਥੀ ਨੇ ਆਪਣੇ ਮੋਢਿਆਂ ਦੇ ਉੱਤੇ ਚੁੱਕ ਕੇ ਉਸ ਨੂੰ ਹਸਪਤਾਲ ਦੇ ਅੰਦਰ ਲੈ ਗਿਆ ਅਤੇ ਕੁਰਸੀ ਦੇ ਉੱਤੇ ਉਸ ਨੂੰ ਬਿਠਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਗੁਰੂ ਨਗਰੀ ਅੰਮ੍ਰਿਤਸਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ ਹੈ ਕਿ ਸਰਕਾਰੀ ਹਸਪਤਾਲਾਂ ਦਾ ਕਿਹੋ ਜਿਹਾ ਹਾਲ ਹੋ ਚੁੱਕਾ ਹੈ ਕਿ ਜੋ ਮਰੀਜ਼ ਹੈ ਉਸ ਦਾ ਵੀ ਚੰਗੀ ਤਰ੍ਹਾਂ ਧਿਆਨ ਜਿਹੜਾ ਉਹ ਨਹੀਂ ਰੱਖਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਦੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤਸਵੀਰਾਂ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਕਿ Punjab ਦੇ ਵਿੱਚ ਸਿਹਤ ਸਹੂਲਤਾਂ ਦਾ ਜਿਹੜਾ ਜੋ ਦਾਅਵੇ ਕੀਤੇ ਜਾ ਰਹੇ ਨੇ ਉਹ ਕਿਤੇ ਵੀ ਪੂਰੇ ਹੁੰਦੇ ਹੋਏ ਦਿਖਾਈ ਨਹੀਂ ਦੇ ਰਹੇ ਨੇ। ਸਗੋਂ ਹਸਪਤਾਲ ਦੇ ਵਿੱਚ Wheel Chair ਨਾ ਮਿਲੀ ਤਾਂ ਉਸ ਮਰੀਜ਼ ਦੇ ਸਾਥੀ ਨੇ ਮਰੀਜ਼ ਨੂੰ ਆਪਣੇ ਮੋਢਿਆਂ ਤੇ ਚੁੱਕ ਲਿਆ ਤੇ ਬਿਮਾਰ ਹੋਏ ਵਿਅਕਤੀ ਨੂੰ ਹਸਪਤਾਲ ਦੇ ਅੰਦਰ ਲੈ ਜਾਂਦਾ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮਰੀਜ਼ ਨੂੰ ਪੱਥਰੀ ਦੀ ਸਮੱਸਿਆ ਸੀਗੀ। ਹਸਪਤਾਲ ਤੇ ਸਟਾਫ ਦੇ ਕੋਲੋਂ ਜਦ Wheel Chair ਦੀ ਮੰਗ ਕੀਤੀ, ਇੱਕ ਵਾਰ ਕਿਹਾ, ਦੋ ਵਾਰ ਕਿਹਾ, ਤੀਜੀ ਵਾਰ ਕਹਿਣ ਦੇ ਉੱਤੇ ਵੀ ਜਦ Wheel Chair ਨਾ ਮਿਲੀ ਤਾਂ ਹਾਰ ਕੇ ਉਸ ਮਰੀਜ਼ ਦੇ ਸਾਥੀ ਨੇ ਉਸ ਨੂੰ ਆਪਣੇ ਮੋਢਿਆਂ ਤੇ ਬਿਠਾ ਲਿਆ। ਦੇਖ ਸਕਦੇ ਹੋ ਕਿ ਮਰੀਜ਼ ਤੇ ਗਲੂਕੋਸ ਲੱਗਾ ਹੋਇਆ ਹੈ। ਮਰੀਜ਼ ਦੀ ਹਾਲਤ ਜਿਹੜੀ ਹੈ ਕਾਫੀ ਜ਼ਿਆਦਾ ਖਰਾਬ ਹੈ ਕਿਉਂਕਿ ਉਸ ਨੂੰ ਪੱਥਰੀ ਦੀ ਸਮੱਸਿਆ ਸੀਗੀ। ਜਦ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ, Wheel Chair ਦੀ ਮੰਗ ਕੀਤੀ ਹਸਪਤਾਲ ਦੇ ਸਟਾਫ ਤੋਂ ਤਾਂ ਅੱਗੋਂ ਉਹਨਾਂ ਨੇ ਕਿਹਾ ਕਿ ਇੱਥੇ Wheel Chair ਜਿਹੜੀ ਹੈ ਉਹ ਨਹੀਂ ਮਿਲੀ ਹੈ, ਤੇ ਜਿਸ ਤੋਂ ਬਾਅਦ ਉਸ ਮਰੀਜ਼ ਦੇ ਸਾਥੀ ਨੇ ਹਾਰ ਕੇ ਫਿਰ ਮਰੀਜ਼ ਨੂੰ ਆਪਣੇ ਮੋਢਿਆਂ ਦੇ ਉੱਤੇ ਬਿਠਾ ਲਿਆ। ਹਸਪਤਾਲ ਦੇ ਇਸੇ ਤਰੀਕੇ ਦੇ ਨਾਲ ਅੰਦਰ ਲੈ ਕੇ ਆਉਂਦਾ ਹੈ ਉਸ ਨੂੰ ਅਤੇ ਬਾਅਦ ਦੇ ਵਿੱਚ ਚੇਅਰ ਦੇ ਉੱਤੇ ਬਿਠਾ ਦਿੰਦਾ ਹੈ ਤੇ ਡਾਕਟਰਾਂ ਨੂੰ ਕਿਹਾ ਜਾਂਦਾ ਹੈ ਕਿ ਇਸ ਦਾ ਇਲਾਜ ਕੀਤਾ ਜਾਵੇ। ਤਾਂ ਦੇਖ ਸਕਦੇ ਹੋ ਕਿ Punjab ਦੇ ਅੰਦਰ, ਉਹ ਵੀ ਅੰਮ੍ਰਿਤਸਰ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਵਿੱਚ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ Wheel Chair ਨਾ ਮਿਲਣ ਦੇ ਕਰਕੇ ਮਰੀਜ਼ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਹਸਪਤਾਲ ਦੇ ਅੰਦਰ ਲਿਜਾਣਾ ਪਰਿਵਾਰਕ ਮੈਂਬਰਾਂ ਨੂੰ ਪਿਆ ਹੈ ਤੇ ਜਿਸ ਤੋਂ ਬਾਅਦ ਸਿਹਤ ਸਹੂਲਤਾਂ ਦੇ ਉੱਤੇ ਸਵਾਲ ਜਿਹੜੇ ਨੇ ਉਹ ਕਾਫੀ ਜ਼ਿਆਦਾ ਖੜੇ ਹੋ ਰਹੇ ਨੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵੀਡੀਓ ਜਿਹੜੀ ਹੈ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਤੋਂ ਬਾਅਦ ਇਹ ਸਿਹਤ ਸਹੂਲਤਾਂ ਤੇ ਸਵਾਲ ਖੜੇ ਹੋ ਰਹੇ ਨੇ ਅਤੇ Punjab ਸਰਕਾਰ ਦੇ ਉੱਤੇ ਵੀ ਸਵਾਲ ਖੜਦੇ ਹੋਏ ਨਜ਼ਰ ਆ ਰਹੇ ਨੇ। ਪਰ ਬੇਹੱਦ ਹੀ ਕਿਤੇ ਨਾ ਕਿਤੇ ਹੈਰਾਨ ਕਰ ਦੇਣ ਵਾਲੀ ਤੇ ਲੋਕ ਜਿਹੜੇ ਨੇ ਅਕਸਰ ਹੀ ਪ੍ਰਾਈਵੇਟ ਹਸਪਤਾਲਾਂ ਨਾਲੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਣਾ ਜ਼ਿਆਦਾ ਬਿਹਤਰ ਸਮਝਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੇ ਸਾਡੇ ਕੋਲ ਪੈਸੇ ਹੀ ਨਾ ਹੋਣਗੇ ਤਾਂ ਇੱਕ ਵਧੀਆ ਇਲਾਜ ਜਿਹੜਾ ਆ ਉਹ ਅਸੀਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੋ ਹੁੰਦਾ ਹੈ ਉਹ ਅਸੀਂ ਨਹੀਂ ਕਰਵਾ ਸਕਦੇ, ਜਿਸ ਕਰਕੇ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ ਤਾਂ ਕਿ ਘੱਟ ਖਰਚੇ ਦੇ ਵਿੱਚ ਉਹ ਆਪਣਾ ਇਲਾਜ ਕਰਵਾ ਸਕਣ। ਪਰ ਉੱਥੇ ਵੀ ਜਦੋਂ ਸਿਹਤ ਸਹੂਲਤਾਂ ਉਹਨਾਂ ਨੂੰ ਪੂਰੀਆਂ ਨਹੀਂ ਮਿਲਦੀਆਂ ਤਾਂ ਫਿਰ ਲੋਕ ਨਿਰਾਸ਼ ਹੁੰਦੇ ਨੇ। ਪਰ ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਤੇ ਆਪਣੇ ਆਪ ਦੇ ਵਿੱਚ ਬਹੁਤ ਇੱਕ ਵੱਡੇ ਸਵਾਲ ਖੜੇ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਹਸਪਤਾਲ ਦੇ ਅੰਦਰ Wheel Chair ਨਾ ਮਿਲਣ ਦੇ ਕਰਕੇ ਮਰੀਜ਼ ਨੂੰ ਆਪਣੇ ਮੋਢਿਆਂ ਤੇ ਚੁੱਕਣਾ ਪਰਿਵਾਰਕ ਮੈਂਬਰਾਂ ਨੂੰ ਪੈ ਗਿਆ। ਫਿਲਹਾਲ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ।
ਨਾਮ ਕੀ ਆਪਣਾ?
ਮੇਰਾ ਨਾਂ ਲੱਕੀ ਆ।
ਕਿੱਥੋਂ ਆਏ ਜੇ?
ਅਹ ਬਟਾਲਾ ਰੋਡ ਬਿਜਲੀ ਘਰੋਂ।
ਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ ਚੁੱਕੀ ਲਿਆਉਂਦੇ ਹੋ?
ਕੁਰਸੀ ਨਹੀਂ ਮਿਲੀ ਭਾਈ।
ਕਿਉਂ?
ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ ਦੋ ਤਿੰਨ ਵਾਰੀ ਤਾਂ ਉਹ ਲੱਭੇ ਨਹੀਂ।
ਤੇ ਪਰੇਸ਼ਾਨੀ ਕੀ ਇਹਨੂੰ ਮਰੀਜ਼ ਤੁਹਾਡੇ ਨੂੰ?
ਉਹ ਪੱਥਰੀਆਂ ਵਾ ਜੀ ਉਹਨਾਂ ਦੇ।
ਅੱਛਾ।
ਹਾਂਜੀ।
ਕਿੱਦਣ ਦੇ ਦਾਖਲ ਹਸਪੀਟਲ?
ਇਹ ਅੱਜ ਅੱਜ ਪਹਿਲੇ ਦਿਨ ਹੀ ਕਰਾਇਆ ਤੇ ਕੋਈ ਫੈਸਿਲਿਟੀ ਨਹੀਂ ਮਿਲਦੀ ਪਈ।